ਕਾ ਵੀਰ ਜੀ ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗਰਸਿੰਦਰ ਕੇ ਪਹੁੰਚ ਚੁੱਕੇ ਆ। ਤੁਹਾਨੂੰ ਪਤਾ ਤੇ ਬਾਈ ਉਹਨੇ ਹਰਿਆਣੇ ਮਾਲ ਲੈ ਕੇ ਆਂਦੇ, ਜੇ ਲੋਕਲ ਹੋਊਗਾ ਲੋਕਲ ਦੱਸਾਂਗੇ ਹਰਿਆਣੇ ਦਾ, ਉਹ ਇਹਨਾਂ ਡਿਪੈਂਡ ਕਰਦਾ। ਤੇ ਅੱਜ ਵੀ ਬਾਈਆਂ ਕੋਲ ਪੰਜ ਛੇ ਲੱਖ ਝੋਟੀਆਂ ਸੇਲ ਆ। ਤੇ ਆਓ ਮੇਰੇ ਵੀਰ ਨਾਲ ਗੱਲਬਾਤ ਕਰੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਸੁਣਾਓ ਬਾਈ ਜੀ?
ਬਸ ਠੀਕ ਠਾਕ, ਵਧੀਆ ਜੀ, ਬਸ ਕਿਰਪਾ ਜੀ।
ਕਿਵੇਂ ਜੀ?
ਮੈਂ ਤੇ ਨਾ ਇਸ ਗੱਲੋਂ ਹੈਰਾਨ ਆ ਵੀ ਅਸੀਂ ਚਲੋ ਉੱਠ ਕੇ ਤੇ ਆ ਇੱਧਰੋਂ ਉੱਠ ਕੇ ਤੇ ਇੱਧਰ ਆ ਗਏ ਆ ਵੀ ਚੱਲ ਮਾਲ ਨੂੰ ਮਾੜਾ ਮੋਟਾ ਸਾਫ਼ ਕਰਨਾ, ਪਰ ਤੁਹਾਡੀ ਬੜੀ ਬਹਾਦਰੀ ਆ ਜਿਹੜਾ ਤੁਸੀਂ ਇੰਨੀ ਦੂਰੋਂ ਚੱਲ ਕੇ ਤੇ ਇੰਨੀ ਧੁੰਦ ਵਿੱਚ ਆਉਂਦੇ ਹੋ।
ਹਾਂਜੀ ਹਾਂਜੀ ਬਿਲ- ਬਿਲਕੁਲ ਜੀ। ਚਲੋ ਬਾਈ ਹੁਣ ਕੰਮ ਰਨ ਕਰਨਾ ਹੀ ਹੈ ਕਹਿੰਦੇ ਜੀ।
ਕੰਮ ਤੇ ਵੀਰ ਕਰਨਾ ਵਾ, ਪਰ ਇਹਨਾਂ ਦਿਨਾਂ ਵਿੱਚ ਨਾ ਥੋੜਾ ਜਿਹਾ ਇੱਕ ਰਿਸਕ ਜਿਹਾ ਹੋ ਜਾਂਦਾ, ਠੀਕ ਹੈ ਨਾ।
ਹਾਂ, ਰਿਸਕ ਦਾ ਹੁੰਦਾ ਬਿਲਕੁਲ ਜੀ।
ਅਸੀਂ ਵੀ ਮਾਲ ਲੈ ਕੇ ਆਉਂਦੇ ਆ ਤੇ ਮਾਲ 'ਚ ਨਾ ਰਿਸਕ ਜਿਹਾ ਵਾ ਵੀ ਰਸਤੇ 'ਚ ਆਉਂਦਿਆਂ ਦਿਖਦਾ ਹੀ ਕੋਈ ਨਹੀਂ ਤੇ ਤੇ ਰਾਤ ਸਾਰੀ ਸਾਡੀ ਵੀ ਟੱਪ ਜਾਂਦੀ ਇਦਾਂ ਹੀ।
ਹਾਂਜੀ ਹਾਂਜੀ। ਹਾਂ, ਨਹੀਂ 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 ਦਿੰਦਾ ਬਿਲਕੁਲ ਜੀ।
ਪਰ ਇਦਾਂ ਵਾ ਫਿਰ ਵੀ ਤੁਹਾਨੂੰ ਰੋਜ਼ ਸਫ਼ਰ ਪੈਂਦਾ।
ਹਾਂ, ਸਫਰ ਤਾਂ ਬਾਈ ਹੁਣ ਕਰਨਾ ਹੀ ਆ ਹੁਣ।
ਹਾਂ, ਤੁਹਾਨੂੰ ਇਹ ਸੰਦੀਪ ਜੀ ਤੀਜਾ ਸੂਆ ਸੂਣੀ ਆ ਤੇ ਮੈਂ ਨਾ ਇਹ ਮੱਝ ਛੇ ਦੰਦ ਝੋਟੀ ਜਦੋਂ ਪਿਛਲੇ ਸਾਲ ਦਿੱਤੀ ਤੇ ਐਤਕੀ ਉਹਨੇ ਰਾਜੀ ਕਰ ਦਿੱਤੀ, ਵਧੀਆ ਬਣਾਈ ਆ।
ਹਾਂਜੀ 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 ਹਾਂਜੀ
ਉਹ ਕਹਿੰਦਾ ਵੀ ਇੱਕ ਗੱਟਾ ਇਹਨੂੰ ਪੂਰਾ ਪੰਜਾਹ ਕਿਲੋ ਦਾ ਵੜੇਵਿਆਂ ਦਾ ਇਹਨੂੰ ਚਾਰਿਆ, ਘਿਓ ਵੀ ਕੋਈ ਅੱਠ ਦਸ ਕਿਲੋ ਇਹਨੂੰ ਮੈਂ ਪਾਤਾ ਤੇ ਮੱਝ ਚ ਦੱਸਦੀ ਆ ਵੀ ਮੈਂ ਖਾਧਾ।
ਹਾਂਜੀ ਹਾਂ ਹਾਂਜੀ
ਤੇ ਪਿਛਲੇ ਸਾਲ ਨਾ ਨਾਰਮਲ ਹੀ, ਨਾ ਬਹੁਤੀ ਜ਼ਿਆਦਾ ਰਾਜੀ ਸੀ ਨਾ ਕੁਛ ਸੀ, ਤੇ ਫਿਰ ਵੀ ਇਹਦੇ ਕੋਲ ਚੌਦਾਂ ਪੰਦਰਾਂ ਕਿਲੋ ਦੁੱਧ।
ਹਾਂਜੀ ਹਾਂਜੀ।
ਤੇ ਐਤਕੀ ਅੰਦਾਜ਼ਾ ਹੁਣ ਆਪ ਵੀਰ ਲਾਉਣਗੇ ਵੀ ਇਹ ਕਿੰਨਾ ਦੁੱਧ ਦੇਣ ਵਾਲੀ ਆ, ਕੀ ਹਿਸਾਬ ਇਹਦਾ।
ਲਓ ਜੀ ਵੇਖੋ ਤੇ ਆ ਵੀ ਆਈਡੀਆ ਲਾਓ ਹੁਣ। ਆਹ ਦੇਖੋ, ਆਹ ਵੇਖ।
ਹਾਂਜੀ, ਆਪੂ ਵੇਖੋ ਬਾਈ ਜੀ, ਇਹ ਨਾ ਬਰੀਕੀ ਵੇਖੋ ਆ, ਹੁਣ ਕਹਿ ਦਿੰਦੇ ਪੂਛਾਂ ਮੋੜਦੇ ਆ, ਜੇ ਕੋਈ ਹੋਏਗੀ ਤੇ ਕੋਈ ਪੱਲੇ ਹੋਊਗਾ ਤਾਂ ਮਰੋੜਾਂਗੇ ਤੇ।
ਹਾਂ ਆਈ ਆ ਵੇਖ, ਉਹ ਤਾਂ ਮਰੋੜਨ ਵਾਲੀ ਆ ਜੀ।
ਆ
ਵੇਖ ਆ ਵੇਖ, ਥਾਣ ਵੇਖ ਲਓ, ਨਾਲ ਕੱਲਾ ਕੱਲਾ ਲੱਗਾ।
ਥਣ ਬੜਾ ਜ਼ਬਰਦਸਤ ਚੀਜ਼ ਬਣੀ ਆ।
ਹਾਂ
ਤੇ ਬਾਕੀ ਇਦਾਂ ਵਾ ਸੰਦੀਪ, ਮੇਰੀ ਆਦਤ ਇਹੋ ਹੀ ਹੈ ਸ਼ੁਰੂ ਤੋਂ ਲੈ ਕੇ ਵੀ ਮੈਂ ਕਦੇ ਇਹ ਨਹੀਂ ਗਿਆ ਵੀ ਮੈਨੂੰ ਕੋਈ ਦੋ ਰੁਪਈਏ ਸਸਤਾ ਮਿਲਿਆ ਹੁਣ ਇਹਨੂੰ ਮਹਿੰਗਾ ਪਾ ਦਈਏ, ਜਿੱਦਾਂ ਮਿਲਿਆ ਉਸੇ ਉਸੇ ਰੇਟ ਹੀ ਪਾਉਣਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਚੈੱਕ ਕਰੋ, ਭਾਰੀ ਮੱਝ ਨਾਲੇ ਪੂਰੀ ਜ਼ਬਰ ਮੱਝ ਤੇ ਲੇਵਾ ਵੇਖੋ ਹੁਣ ਉਨਾ ਗਾਂਹ ਨੂੰ ਗਾਂਹ ਨੂੰ ਜ਼ਿਆਦੇ ਆ ਬਾਜੀ, ਗਾਂਹ ਨੂੰ ਜ਼ਿਆਦੇ ਲੇਵਾ ਵੇਖੋ।
ਹਾਂ, ਪੂਰਾ ਪੂਰਾ ਵੇਖੋ ਤੁਰਦੀ ਭਲਵਾਨ ਭੈਣਾਂ।
ਆ ਵੇਖੋ ਭਲਵਾਨ ਹੀ ਹੈਗੇ ਬਾਜੀ, ਖੋਆ ਖੋਆ ਖਾਧਾ ਅਗਲੀ ਨੇ, ਐਵੇਂ ਥੋੜਾ ਮਾੜੀ ਮੋਟੀ ਗੱਲ ਥੋੜਾ ਹੈ ਜੀ।
ਹਾਂ, ਪਾਣੀ ਠੰਡਾ।
ਲਓ ਖਾਧਾ ਦੇ ਗਾਂਹ ਅੱਗੇ ਕੈਮਰਾਮੈਨ ਜੀ ਦਿਖਾਓ। ਚੰਗੀ ਮੈਂ ਬਾਈ ਜੀ
ਹਾਂ, ਪਾਣੀ ਨਾ ਠੰਡਾ,
ਆ ਉਹ ਇੱਧਰ ਨੂੰ ਤੁਰੀ ਜਾਂਦੀ ਆ,
ਉਹ ਪਾਣੀ ਪੀਣਾ ਇਹਨੇ ਤੇ ਪਾਣੀ ਹੈ ਠੰਡਾ ਬਾਈ,
ਠੰਡਾ ਰਹਿ ਨਾ, ਹਟ ਬਾਅਦ ਪੀਣੀ, ਠੰਡਾ ਬਹੁਤ ਹੈ ਜੀ।
ਠੰਡਾ। ਹਾਂ, ਬਾਅਦ ਚ। ਹਾਂ,
ਵੇਖੋ ਕਰੇ ਦਿਖਾਉ ਕੈਮਰਾ ਮੈਂ, ਰੱਖੋ ਮੈਂ ਪਿੱਛੇ ਕੈਮਰਾ।
ਵੇਖੋ
ਵੇਖੋ ਲੇਵਾ ਚੈੱਕ ਕਰੋ ਮੈਂ ਇਹਦਾ, ਬਾਕੀ ਗੱਲਾਂ ਬਾਅਦ ਦੇ, ਪਹਿਲੇ ਲੇਵਾ
ਪੂਰਾ ਭਲਵਾਨ ਦਾ ਹੈ। ਬਾਕੀ ਗੱਲਾਂ ਬਾਅਦ ਪਹਿਲਾਂ ਨਿਭਾ।
ਠੀਕ ਆ ਆ ਬਸ ਠੀਕ ਆ ਕਿ ਇੱਕ ਫਿਰ ਦਿਖਾਓ।
ਹੁਣ ਵੇਖੋ ਬਾਈ ਸੰਦੀਪ, ਪਰਮਾਤਮਾ ਨੇ ਘਰ ਘਰ ਚੀਜ਼ਾਂ ਲਾਈਆਂ ਨੇ ਤੇ ਮੈਂ ਵੀ ਦਿੱਤੀ ਸੀ, ਉਹਦਾ ਕਰਕੇ ਮੈਂ ਵੀ ਫੜ ਕੇ ਲੈ ਆਇਆ।
ਹਾਂਜੀ, ਲਾਈਆਂ ਜੀ ਲਾਈਆਂ।
ਮੈਂ ਕਿਹਾ ਚੱਲ ਮੈਂ ਚੰਗੀ ਆ ਤੇ ਦੁੱਧ ਵਾਲੇ ਗਾਹਕ ਆਪਣੇ ਕੋਲ ਹੁੰਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਲੋਕਾਂ ਨੂੰ ਡੇਢ ਮੰਗ ਲਈਏ, ਸਹੀ ਹੈ ਨਾ ਬਾਈ?
ਤੇ ਵੇਖਿਆ ਜਾਵੇ
ਵੀਹ ਕਿਲੋ ਵੀ ਦੁੱਧ ਚਵਾ ਸਕਦੀ ਜਿੰਨਾ ਐਤਕੀ ਮਾਲ ਚਵਾ ਇਹਨੇ ਖਾਧਾ ਨਾ, ਇਹ ਵੀਹ ਕਿਲੋ ਦੁੱਧ ਚਵਾ ਸਕਦੀ, ਸਹੀ ਗੱਲ ਹੈ।
ਕੱਢ ਸਕਦੀ ਆ, ਠੀਕ ਨਾ? ਬਿਲਕੁਲ ਬਿਲਕੁਲ।
ਤੇ ਡੇਢ ਡੇਢ ਲੱਖ ਜਿਹੜਾ ਮਾਰਕੀਟ ਦਾ ਰੇਟ ਹੋ ਗਿਆ ਵਾ,
ਅੰਦਰ ਜਾਇਜ਼ ਹੀ ਕਰ ਦੋ
ਆਪਾਂ ਇੱਕ ਦਸ ਦੀ ਦੇ ਦਾਂਗੇ। ਠੀਕ ਹੈ ਜੀ,
ਰੇਟ ਦਾ ਜਾਇਜ਼, ਪਰ ਦੋ ਹਜ਼ਾਰ ਛੋਟ ਕਰ ਦੋ ਬਸ।
ਚੱਲ ਇੱਕ ਪੰਜ ਦੀ ਹੈ।
ਲੋ ਵੇਖ ਲਓ ਹੁਣ ਇਹਨਾਂ ਜੀ ਬਾਈ ਨੇ
ਹੁਣ ਇਹਦੋਂ ਅੱਗੇ ਰੱਬ ਦਾ ਨਾਂ, ਪਰ ਇਹ ਆ ਵੀ ਛੋਟ ਹੋਊਗੀ ਇਹਦੇ ਵਿੱਚੋਂ ਜੇ ਮੇਰਾ ਵੀਰ ਕੋਈ ਮੱਥਾ ਨਾ ਮਾਰੇ ਬਹੁਤਾ
ਜੇ ਇੱਕ ਪੰਜ ਦੀ ਦਿੱਤੀ ਹੈ ਨਾ ਬਾਈ ਨੇ, ਤੇ ਜਿਹਨੇ ਕਮਾਈ ਕੀਤੀ ਆ, ਕੋਈ ਉਮਰ ਫੜਾਣ ਨਹੀਂ ਲੱਗੇ, ਪਰ ਜਾਇਜ਼ ਕਮਾਈ ਜਿੰਨੀ ਚਾਹੀਦੀ ਆ।
ਕਮਾਈ ਕੀਤੀ। ਹਾਂ, ਤੇ ਬਾਕੀ ਇਹ ਆ ਵੀ ਬਹੁਤਾ ਬਹੁਤਾ ਮੱਥਾ ਨਾ ਮਾਰਿਓ, ਕਿਉਂਕਿ ਮੈਂ ਵੀ ਨਾ ਮਤਲਬ ਰੁਪਈਏ ਲਾ ਕੇ ਲੈ ਕੇ ਆਇਆ ਤੇ ਥੋੜਾ ਜਿਹਾ ਮੇਰਾ ਇੱਕ ਨਫਾ ਇਹ 'ਚ ਚਲੋ।
ਹਾਂਜੀ ਹਾਂ ਬਿਲਕੁਲ, ਥੋੜਾ ਜਿਹਾ। ਚਲੋ ਕੋਈ ਨਹੀਂ, ਆ ਜਾਓ ਬਾਈ ਜੀ, ਉਧਰ ਆ ਜਾਓ।
ਹਾਂ, ਨੀਲੀ ਨੀਲੀ ਵੇਖੋ ਜੀ, ਆਹ ਵੇਖੋ, ਪਰਮਾਤਮਾ ਨੇ ਨਾ ਇਹਨੂੰ ਵੀ ਰੰਗ ਭਾਗ ਲਾਏ ਬੜੇ ਆ।
ਨੀਲੀ ਆ ਗਈ, ਉਹਨੇ ਕਰੇ ਕੱਲਾ ਕੱਲਾ ਥਣ ਵੇਖਿਆ ਨਾਲ ਨੀਲੀ ਦਾ। ਆ ਵੇਖੋ।
ਦਸ ਕਿਲੋ ਗਿਆਰਾਂ ਕਿਲੋ ਸਟਾਰਟਿੰਗ ਇਹਦੇ ਕੋਲ ਬੋਲਾ ਇਸ ਵੇਲੇ, ਕੱਟੀ ਮਗਰ ਇਹਦੇ।
ਹਾਂ ਅੱਛਾ, ਲਓ ਜੀ ਕੱਟੀ ਮਗਰਾ ਤੇ ਵੇਖੋ ਕਰਾਂ ਦੀ,
ਹਾਂ, ਕੱਟੀ ਮਗਰ ਹੈ ਤੇ ਦਸ ਤੋਂ ਗਿਆਰਾਂ ਕਿਲੋ ਬੋਲੇ ਦੀ ਸਟਾਰਟਿੰਗ ਆ।
ਨਾਲੇ ਨੀਲੀ ਆ ਗਈ। ਅੱਖਾਂ ਬਾਈ ਅੱਖਾਂ ਹੈਗੀਆਂ ਕਿ ਨਹੀਂ?
ਜਿੰਨਾਂ ਕੋਲੋਂ ਨਹੀਂ, ਅੱਖਾਂ ਨਹੀਂ, ਜਿੰਨਾਂ ਕੋਲ ਲਈ ਆ ਉਹਨਾਂ ਨੇ ਇਹ ਗੱਲ ਕਹੀ ਵੀ ਪਹਿਲਣ ਨੇ ਚੌਦਾਂ ਕਿਲੋ ਦੁੱਧ ਦਿੱਤਾ ਤੇ ਚੋਣ ਚਵਾ ਥਣ ਤੈਨੂੰ ਜਿਹੜੀ ਇਹਦੀ ਲੱਗੀ ਆ ਨਾ, ਸਾਰੀਆਂ ਤੇ ਨਹੀਂ ਹੁੰਦੀ।
ਅੱਖਾਂ ਹੈ ਨਹੀਂ ਗੀਆਂ। ਹਾਂਜੀ ਅੱਛਾ, ਪਹਿਲਾਂ ਨੇ। ਲੋ ਵੇਖ ਲਓ, ਤੇ ਵੱਡੀ ਝੋਟੀ ਹੈ ਨਾ, ਇਹ ਸਿੰਗਲ ਹੱਡੀ।
ਫੁੱਲ ਸਾਈਜ਼, ਫੁੱਲ ਸਾਈਜ਼
ਚੈੱਕ ਕਰੋ ਕਰਾਂ, ਦਿਖਾਓ ਕੈਮਰਾਮੈਨ ਜੀ ਥੱਲੇ ਲੇਵਾ ਦਿਖਾਓ ਕਰਾਂ ਦੀ।
ਦੇਖੋ,
ਆਹ ਵੇਖੋ, ਬਸ ਠੀਕ ਆ ਅੱਗੇ।
ਠੀਕ ਹੈ ਜੀ,
ਹਾਂ ਹਾਂਜੀ ਹਾਂ
ਹਰ ਹਰ ਪਾਸੇ ਪੂਰੀ। ਤੇ ਨਾਲੇ ਵੇਖੋ ਨਗੀਨਾ ਉਹ ਪਿੱਛੋਂ ਤੇ ਹੈ ਹੀ ਹੈ ਵਾ, ਆ ਵੇਖੋ,
ਹਾਂ, ਚਲੋ ਸੋਹਣੀ ਸੋਹਣੀ ਝੋਟੀ ਹੈ ਜੀ, ਸੋਹਣੀ ਝੋਟੀ ਹੈ।
ਠੀਕ ਹੈ ਜੀ, ਸੋਹਣੀ ਝੋਟੀ।
ਚੱਲਣ ਦੋ
ਪਰ ਮੁੱਲ ਸਾਡੇ ਉਹੀ,
ਬਸ ਠੀਕ ਹੈ ਜੀ। ਹਾਂਜੀ ਬਾਈ ਜੀ, ਫਿਰ
ਇਹਦਾ ਵੀ ਜਾਇਜ਼ ਹੀ ਮੁੱਲ ਹੈ, ਬਾਹਰ ਦੇ ਹਿਸਾਬ ਨਾਲ ਭਾਵੇਂ ਚਾਲੀ ਕਰ ਲਈਏ, ਜਿਹੜੀ ਗੱਲ ਪੈਂਤੀ ਕਰ ਦਈਏ, ਇੱਕ ਵੀਹ।
ਇੱਕ ਵੀਹ,
ਹਾਂ, ਇੱਕ ਵੀਹ, ਦੋ ਹਜ਼ਾਰ ਉਹ ਚੋਂ ਵੀ ਛੋਟ ਆ।
ਚਲੋ ਇੱਕ ਅਠਾਰਾਂ ਦੀ, ਇੱਕ ਪੰਦਰਾਂ ਦੀ।
ਚੱਲ ਠੀਕ ਆ, ਬਿਲਕੁਲ ਜਾਇਜ਼।
ਆ ਜਾਓ, ਪਰ ਜਾਇਜ਼ ਆ, ਕਮਾਈ ਜਾਇਜ਼ ਆ।
ਇਹਦੋਂ ਅੱਗੇ ਰੱਬ ਦਾ ਨਾਮ ਹੈ। ਵੇਖੋ ਕਮਾਈ ਆ, ਬਿੰਦੀ ਆ ਨਾ, ਬਟਨਾਂ ਵਾਲਾ ਲੇਵਾ, ਸਹੀ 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 ਦੁੱਧ ਵੀ ਦਊਗੀ, ਪੰਦਰਾਂ ਕਿਲੋ ਦੁੱਧ ਦਊਗੀ, ਗਰੰਟੀ ਵਾਲਾ ਕੰਮ ਹੈ, ਬੜੀ ਚੰਗੀ ਝੋਟੀ ਹੈ।
ਹਾਂ ਉਹ ਆ, ਕਮਾਈ ਜਾਇਜ਼ ਲੈਣੀ ਆ ਪਰ। ਚਲੋ ਠੀਕ ਆ, ਠੀਕ ਆ। ਇਹ ਗੁਰਸਿੰਦਰਾ ਮਾਲੀ ਵਾਲਾ ਆ ਵੇਖੋ ਕਰਾਂ ਦੀ।
ਮਾਰੀ ਵਾਲਾ ਆ ਆ ਬਈ ਆ ਵੇ, ਹੁਣ ਹੁਣ ਕਹਿਣ ਵਾਲਾ ਕਹਿ ਦਿੰਦਾ ਯਾਰ ਉਹ ਨਫਾ ਲੈ ਗਏ, ਉਹ ਫਲਾਣਾ ਕਰ ਗਏ, ਉਹ ਇਦਾਂ ਹਨਾ ਕਹਿੰਦੇ ਆ ਸਾਰੇ।
ਹਾਂ ਹਾਂਜੀ ਹਾਂਜੀ
ਨਫਾ ਹੁਣ ਕੀ ਉੱਥੇ ਲੈਣਾ ਤੇ ਕਰਨਾ ਵਾ, ਜੇ ਵੱਧ ਤੋਂ ਵੱਧ ਆ ਵੀਡੀਓ 'ਚ ਮੈਂ ਰੇਟ ਇਹਦਾ ਕੀ ਪਾਉਣਾ ਸੀ, ਬਾਨਵੇਂ ਤਰਾਨਵੇਂ ਪਾ ਦਿੰਦਾ, ਇਹੋ ਪਾਉਣਾ ਸੀ।
ਹਾਂਜੀ ਬਿਲਕੁਲ ਜੀ।
ਐਂਡ ਤੇ ਆ ਕੇ ਕੋਈ ਦੋ ਹਜ਼ਾਰ ਫੇਰ ਅਗਲੇ ਨੇ ਛੋਟ ਵੀ ਮੰਗ ਲੈਣੀ।
ਹਾਂਜੀ ਹਾਂਜੀ।
ਤੇ ਸਤਾਸੀ ਹਜ਼ਾਰ ਨੂੰ ਇਹ ਝੋਟੀ ਲਈ ਹੈ। ਇਹ ਝੋਟੀ ਸੂਈ ਹੈ ਮਾਘੀ ਵਾਲੇ ਦਿਨ ਦੀ।
ਹੂੰ
ਐਸ ਵੇਲੇ ਇਹਦੇ ਕੋਲ ਬੌਲਾ ਨੌ ਦਸ ਕਿਲੋ ਹੈ।
ਪਰ ਪਹਿਲਾਂ ਦੱਸਣ ਵਾਲਾ ਕੰਮ ਹੈ ਜਿਹੜਾ ਪਰਲਾ ਥਣ ਨਾ, ਅਗਲਾ ਅਗਲਾ ਥਣ ਬਹਿਣੀ ਵਾਲ ਦਾ ਪਰਲਾ ਥਣ, ਉਹ ਚ ਧਾਰਾਂ ਨੇ ਘੱਟ ਨੇ, ਕਾਫੀ ਘੱਟ ਨੇ।
ਹਾਂਜੀ ਹਾਂਜੀ, ਅਗਲਾ। ਹਾਂ ਹਾਂਜੀ ਹਾਂ, ਅੱਛਾ,
ਕੋਈ ਤਿੰਨ ਮੰਨ ਕੇ ਲੈ ਲੇ, ਕੋਈ ਸਾਢੇ ਤਿੰਨ ਮੰਨ ਕੇ ਲੈ ਲੇ, ਉਹ ਸਿੱਧੀ ਗੱਲ ਹੈ।
ਠੀਕ ਹੈ, ਬਿਲਕੁਲ।
ਤੇ ਅਸੀਂ ਸਤਾਸੀ ਹਜ਼ਾਰ ਨੂੰ ਆਪ ਖਰੀਦ ਕੀਤੀ ਇਹਦੀ, ਪਰ ਹੁਣ ਰੇਟ ਜਿਹੜਾ ਉਹ ਮਤਲਬ ਵੀ ਜਿੰਨੇ ਲੈਣੇ, ਹਾਂਜੀ, ਉਦਾਂ ਦਾ ਹੀ ਕਰ ਲਾਂਗੇ।
ਥੱਲੇ ਸੁੱਟਣਾ ਪੈਣਾ ਜੀ ਕੀ ਹੁਣ ਤੇ ਜੇ ਨਫੇ ਲੈ ਜੇ ਬਾਈ ਜੀ, ਘੱਟ ਵੀ ਲੱਗਦੇ ਹੀ ਆ।
ਨਫੇ ਵੀ ਇਹਦੇ ਘਾਟੇ ਵੀ ਪੈਂਦੇ ਆ।
ਹਾਂ ਬਿਲਕੁਲ ਜੀ।
ਤੇ ਬਾਈ ਇੱਕ ਗੱਲ ਹੈਗੀ ਆ, ਦੁੱਧੋਂ ਇੰਨੀ ਜ਼ਿਆਦੇ ਖਰੀ ਆ ਵੀ ਪੁੱਛੋ ਕੁਛ ਨਾ, ਦੁੱਧ ਦਸ ਕਿਲੋ ਦੇ ਲਗਭਗ ਬੋਲਾ।
ਹਾਂਜੀ, ਹਾਂ ਬਿਲਕੁਲ ਜੀ। ਆ ਵੇਖੋ ਕਰਾਂ ਜੀ, ਵਹਾਓ ਕੈਮਰੇ।
ਤੇ ਅੱਜ ਹਾਂ ਬਾਕੀ ਚੱਲ ਜਾਊਗਾ, ਇਹ ਨਹੀਂਗਾ ਵੀ ਥਾਨੇ ਚੱਲਣਾ, ਚੱਲੂਗਾ ਦੋ ਚਾਰ ਦਿਨ, ਥੋੜੀ ਜਿਹੀ ਦਵਾਈ ਦੂਈ ਮਿਹਨਤ ਮੁਹਨਤ ਕਰਨੀ ਪਊ।
ਹਾਂਜੀ ਬਿਲਕੁਲ। ਹਾਂ, ਵਹਾਓ ਕਰੇ ਐ ਦੁੱਖ ਜਿੰਨਾ ਥਣ ਮੋਟਾ ਮੋਟਾ।
ਹਾਂ, ਬਹੁਤ ਜ਼ਿਆਦਾ
ਵੇਖੋ ਕਰਾਂ ਦੀ, ਬਣਦੀ ਗੱਲ ਕਿ ਨਹੀਂ ਹੈ ਬਾਈ ਜੀ?
ਮੈਂ ਨਾ ਨਜ਼ਾਰੇ ਆ ਕਿ ਵੇਖੋ, ਆ ਵੇਖੋ ਸਹੀ
ਨਜ਼ਾਰੇ ਹੈਗੇ ਪੂਰਾ ਜੱਤ ਵਾਲੀ ਝੋਟੀ ਹੈ ਨਾਲੇ।
ਜੱਟ ਵਾਲੀ ਬਾਈ, ਦੁੱਧ ਵਾਲੀ ਬੜੀ ਜੇ ਸਹੀ ਉਹ ਚਲੋ ਹੁਣ ਵੀ ਪ੍ਰਮਾਤਮਾ ਸੁੱਖ ਰੱਖੇ ਠੀਕ ਹੋ ਜੇ, ਦੋ ਤੇਰਾਂ ਚੌਦਾਂ ਕਿਲੋ ਨੇ ਆਰਾਮ ਨਾਲ ਦੇ ਜਾਣਾ।
ਹਾਂ ਹਾਂ,
ਚੋਣ ਲੱਗਾ ਤੇ ਕਿਤੇ ਕਾਹਨੂੰ ਗਾ।
ਚੱਲਾਂ ਦੋ ਕਰਾਂ ਜੀ।
ਹਾਂ, ਇਹਦੇ ਮਗਰ ਕੱਟਾ ਬਾਈ, ਉਹਦੇ ਮਗਰ ਕੱਟਾ,
ਕੱਟੀ ਨਾ ਮਗਰ ਜੀ, ਕੱਟਾ ਮਗਰ ਵੇਖੋ। ਆ ਜਾਓ ਕਰਾਂ ਜੀ। ਹੁਣ ਲਾਸਟ ਪੀਸ ਰਹਿ ਗਿਆ ਨਗੀਨਾ ਪੀਸ ਨਾਲੇ, ਨਿੱਕੀ ਨਿੱਕੀ ਸਿੰਗੀ ਦਾ।
ਉਹ ਵੀ ਨਗੀਨਾ ਵਾ ਜੀ। ਹਾਂ, ਇਹਦਾ ਬਾਈ ਆਪਾਂ ਹੁਣ ਨਾ ਜੇ ਤਾਂ ਕੋਈ ਐਂ ਲੈ ਕੇ ਜਾਂਦਾ, ਚਲੋ ਠੀਕ ਠੂਕ ਜੇ ਕਰਨ ਦੀ ਗੱਲਾਂ ਬਾਅਦ ਦੀਆਂ ਨੇ, ਤੇ ਘਾਟੇ ਵਾਲਾ ਸੌਦਾ ਹੀ ਆ।
ਹਾਂਜੀ, ਹੂੰ,
ਸੱਤਰ ਕੁ ਹਜ਼ਾਰ ਦੀ ਦੇ ਦਾਂਗੇ, ਵਿੱਚੋਂ ਕੋਈ ਥੋੜਾ ਬਹੁਤਾ ਮਾਨ ਆ, ਬਹੁਤਾ ਲੰਮਾ ਚੌੜਾ ਨਹੀਂ, ਰੁਪਈਆ ਵੀਹ ਹਜ਼ਾਰ ਸਾਡਾ ਘਟਣ ਨਹੀਂ ਰਿਹਾ ਇਹ, ਸਿੱਧੀ ਗੱਲ ਹੈ ਜੀ।
ਠੀਕ ਹੈ, ਚਲੋ ਬਸ ਠੀਕ ਹੈ ਜੀ, ਕੋਈ ਸੱਤਰ ਹਜ਼ਾਰ ਦੀ ਚਲੋ ਤਾਂ ਕੋਈ ਨਹੀਂ।
ਹਾਂ, ਆਹ ਸੰਦੀਪ ਕੱਲ ਸੂਈ ਆ, ਇਹ ਦੋ ਦੰਦ ਕੱਟੀ ਆ, ਤੇ ਅਜੇ ਤਾਂ ਚਲੋ ਖਾ ਪੀ ਕੇ ਦੋ ਚਾਰ ਦਿਨ ਬਣਨੀ ਆ।
ਹਾਂਜੀ, ਦਿਖਾਓ ਅੱਗੇ ਲੈ ਵਾਲੂਗਾ, ਦਿਖਾਓ।
ਹਾਂ, ਅਜੇ ਬਣਨੀ ਖਾ ਪੀ ਗਈ ਆ, ਪਰ ਇਹਦੇ ਨਾਲ ਚੋਣ ਚਵਾ ਤੇ ਸੀਲੀ ਪੂਰੀ ਐ ਜਿਹਨੂੰ ਕਹਿੰਦੇ ਨੇ।
ਹਾਂ ਹਾਂ ਹਾਂਜੀ, ਬਾ ਪਰ ਝੋਟੀ ਬਹੁਤ ਸੋਹਣੀ ਬਾਈ ਜੀ, ਹਨਾ?
ਹਾਂ, ਸੁਨੱਖੀ ਬੜੀ, ਵੇਖੋ ਸੁਨੱਖੀ ਕਿੰਨੀ
ਨਿੱਕੀ ਨਿੱਕੀ ਸੀਗੀ। ਹਾਂ ਲਓ ਜੀ, ਵੇਖੋ ਥਣ ਵੀ ਮੁੱਠੀ ਵਾਲਾ ਨਾਲੇ। ਆਹ ਵਿਖਾਓ,
ਆ, ਵੇਖੋ
ਆਹ ਦੇਖੋ, ਆਹ ਤੇ ਸਿੰਗ ਵੇਖੋ ਕਰਾ ਦੀ, ਐ ਨਿੱਕਾ ਸਿੰਗ।
ਆ, ਇਹ ਕੱਲ ਸੂਈ ਆ, ਖਾਲੀ ਕਰਤੀ, ਤੇ ਖਾਲੀ ਕਰਨ ਤੋਂ ਬਾਅਦ ਹੁਣ ਇਹ ਚੱਲੂਗੀ, ਬਣੂ ਬਣੂਗੀ।
ਹਾਂਜੀ ਬਿਲਕੁਲ। ਚਲੋ ਤੋਰੋ ਕਰਾ ਦੀ।
ਨਸਲ ਪੋਲੀ ਪਾਲੀ ਬੜੀ ਹੈ, ਨਸਲ ਬੜੀ ਹੈ, ਚਾਰ ਦਿਨ ਸਾਂਭ ਸੂੰਭ ਕੇ ਬਣਨੀ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਆਹ ਦੇਖੋ ਜੀ,
ਆ ਵੇਖੋ ਇਹਦੀਆਂ ਸ਼ਕੀਨੀਆਂ ਵੇਖੋ ਹੈ।
ਠੀਕ ਹੈ, ਨਿੱਕੀ ਨਿੱਕੀ ਸੀ, ਬਹੁਤ ਸੋਹਣੀ ਝੋਟੀ ਹੈ ਜੀ। ਚਲੋ ਜੀ,
ਇਹਦਾ ਵੀ ਜਿਹੜਾ ਰੇਟ ਹੈ ਨਾ, ਉਹਨਾਂ ਇਹਦੇ ਪਾਲਣ ਤੇ ਹੀ ਲੱਗ ਜਾਂਦਾ ਜਿਹੜਾ ਖਰਚਾ ਹੈ ਨਾ, ਉਹਨਾਂ ਪਾਲਣ ਤੇ ਹੀ ਲੱਗਣਾ, ਕਿਉਂਕਿ ਸੰਦੀਪ ਤਿਆਰ ਕਰਨਾ ਸੌਖਾ ਨਹੀਂ।
ਬਿਲਕੁਲ ਜੀ। ਹਾਂਜੀ, ਤਿਆਰ ਕਰਨਾ ਸੌਖਾ ਥੋੜਾ ਪਿਆ ਬਾਈ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਤੇ ਬਾਈ ਜੀ ਮੇਰੀ ਲਾਸਟ ਪੀਸ ਹੀ ਆ ਹੁਣ, ਤੇ ਲਾਸਟ ਹੀ ਰੇਟ ਕਰ ਦਈਏ ਤੇ ਨਿੱਕਾ ਜਿਹਾ ਮਾਮੂਲੀ ਜਿਹਾ।
ਇਹਦਾ ਇਹਦਾ ਮੁੱਲ ਪਚਾਸੀ ਆ, ਮੁੱਲ ਪਚਾਸੀ ਆ, ਪਰ ਹੁਣ ਵੀਡੀਓ ਤੇ ਅੱਜ ਇਹਦਾ ਅੱਸੀ ਆ ਰੇਟ।
ਹਾਂਜੀ, ਲਓ ਅੱਸੀ ਹਜ਼ਾਰ, ਹਜ਼ਾਰ ਹੀ ਛੋਟ, ਦੋ ਹੀ ਛੋਟ।
ਹਾਂ, ਦੋ ਹੀ ਚੱਲ ਕਰ, ਜਿਹੜਾ ਲੈ ਜੇ ਲੈ ਜੇ, ਗੱਲ ਮੁੱਕੀ।
ਵੇਖੋ ਇਹ ਉਹ ਫਿਰ ਗੱਲ ਆ ਗਈ ਮਾਲੀ ਵਾਲਾ ਗੁਰਸਿੰਦਰ ਆ।
ਮਾਲੀ ਵਾਲਾ ਗੁਰਸਿੰਦਰ ਆ, ਤੇ ਰਹਿਣਾ ਵੀ ਏਦਾਂ ਹੀ ਆ ਸਾਡੇ ਬਾਈ, ਏਦਾਂ ਵਾ।
ਹਾਂ ਬਿਲਕੁਲ, ਤੇ ਐਂ ਹੀ ਰਹਿਣਾ।
ਪਤਾ ਕੀ ਗੱਲ ਆ, ਵੇਖੋ ਦੇਣ ਵਾਲਾ ਪ੍ਰਮਾਤਮਾ ਦਿੰਦਾ ਵਾ, ਉਹ ਬੜਾ ਵਧੀਆ ਚੱਲਣ ਡਿਆ ਕੰਮ, ਤੇ ਏਦਾਂ ਵਾ ਵੀ ਰੇਟ ਦੇ ਥਰੂ ਅਸੀਂ ਜਾਣੇ ਜਾਂਦੇ ਆ।
ਹਾਂਜੀ ਹਾਂਜੀ, ਦਿੰਦਾ ਬਿਲਕੁਲ, ਬਿਲਕੁਲ ਜੀ, ਬਿਲਕੁਲ।
ਹੁਣ ਮੈਂ ਇਹਦਾ ਇੱਕ ਦਸ ਮੰਗ ਕੇ ਬਹਿ ਜਾਂਦਾ, ਮੈਨੂੰ ਫੋਨ ਵੀ ਨਹੀਂ ਆਉਣਾ, ਸਿੱਧੀ ਗੱਲ ਆ।
ਹਾਂਜੀ, ਹਾਂਜੀ ਹਾਂਜੀ ਬਿਲਕੁਲ।
ਹੁਣ ਜਿਹੜਾ ਤੇ- ਜਿਹਨੇ ਤਿਆਰ ਕੀਤੀ ਆ, ਉਹਨੇ ਇੰਨਾ ਤੇ ਖਰਚਾ ਕੀਤਾ ਉੱਤੇ ਦੇ। ਤੇ ਚਲੋ ਬਾਕੀ ਇਦਾਂ ਵਾ ਵੀ ਮੈਂ ਪਿੰਡ ਮੇਰਾ ਨਾ ਮਾਲੀਆ, ਜ਼ਿਲ੍ਹਾ ਗੁਰਦਾਸਪੁਰ, ਤੇ ਨਜ਼ਦੀਕ ਬਟਾਲੇ ਤੋਂ ਆਉਂਦੇ ਆ ਅੱਗੇ ਕਾਦੀਆਂ, ਤੇ ਕਾਦੀਆਂ ਦੇ ਨਾਲ ਹੀ ਪਿੰਡ ਆ ਦੋ ਕਿਲੋਮੀਟਰ ਤੇ ਆਪਣਾ।
ਠੀਕ ਹੈ। ਬਿਲਕੁਲ ਬਿਲਕੁਲ ਜੀ।
ਉਹ ਦੱਸਣਾ ਚੰਗਾ ਹੁੰਦਾ ਕਿਉਂਕਿ ਬਾਰ-ਬਾਰ ਪੁੱਛਦੇ ਆ ਵੀ ਪਿੰਡ ਕਿਹੜਾ, ਪਿੰਡ ਕਿਹੜਾ।
ਆ ਬਿਲਕੁਲ ਜੀ।
ਤੇ ਇਸ ਤਰ੍ਹਾਂ ਵਾ ਵੀ ਨਾਮ ਗਰਸਿੰਦਰ ਸਿੰਘ ਜੀ ਤੇ ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤੇ ਫੋਨ ਨੰਬਰ ਜਿਹੜਾ ਉਹ ਸਕਰੀਨ ਤੇ ਚੱਲਣ ਡਿਆ ਵਾ।
ਨਜ਼ਦੀਕ ਮਿਰਜ਼ੇ ਕੀ ਕਾਦੀਆਂ।
ਹਾਂਜੀ ਹਾਂਜੀ। ਤੇ ਬਾਕੀ ਵੀ ਇਦਾਂ ਵਾ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਤੇ ਮੇਰਾ ਵੀਰ ਇਦਾਂ ਵਾ ਵੀ ਚੰਗੇ ਚੰਗੇ ਕਰਿਆ ਕਰੋ ਨਾ ਜੀ।
ਚੰਗੇ ਜੀ, ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ।